ਲੁਧਿਆਣਾ ਸਮਾਰਟ ਸਿਟੀ ਦੇ ਵਿੱਚ ਤੁਹਾਡਾ ਸਵਾਗਤ ਹੈ। ਜਦੋਂ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਐਂਟਰੀ ਕਰਦੇ ਹਾਂ ਕਿਸੇ ਵੀ ਰੋਡ ਨੂੰ ਲੈ ਕੇ, ਇਹ ਰੋਡ ਜਿਹੜੀ ਤੁਸੀਂ ਪਿੱਛੇ ਨਜ਼ਰ ਆ ਰਹੀ ਹੈ, ਇਹ ਅੰਮ੍ਰਿਤਸਰ ਜਲੰਧਰ ਤੋਂ ਜਿਹੜਾ ਟ੍ਰੈਫਿਕ ਆ ਰਿਹਾ, ਜਦੋਂ ਟ੍ਰੈਫਿਕ ਨੇ ਲੁਧਿਆਣਾ ਦੇ ਵਿੱਚ ਐਂਟਰ ਕਰਨਾ ਹੈ ਤੇ ਲੁਧਿਆਣਾ ਸਮਾਰਟ ਸਿਟੀ ਨੇ ਉਹਦਾ welcome ਕਰਨਾ। ਆਓ ਭਗਤ ਵੀ ਕਰ ਰਹੀ ਹੈ ਵੀ ਤੁਹਾਡਾ ਲੁਧਿਆਣੇ ਵਿੱਚ ਸਵਾਗਤ ਹੈ। ਪਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀ ਜਿੱਥੋਂ ਐਂਟਰੀ ਹੋ ਰਹੀ ਹੈ, ਗੱਡੀਆਂ ਪਿੱਛੋਂ ਫੁੱਲ ਸਪੀਡ ਤੇ ਆ ਰਹੀਆਂ ਨੇ, ਇੱਥੇ ਲਿਆ ਕੇ ਜਿੱਥੇ ਐਂਟਰੀ ਪੁਆਇੰਟ ਹੈ ਲੁਧਿਆਣੇ ਸ਼ਹਿਰ ਦੇ ਲਈ ਦਿੱਤਾ ਹੋਇਆ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਉੱਥੇ ਤਕਰੀਬਨ ਡੇਢ ਡੇਢ ਦੋ ਦੋ ਫੁੱਟ ਦੇ ਜਿਹੜੇ ਖੱਡੇ ਨੇ ਉਹ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆਉਂਦੇ ਜ਼ਰੂਰ ਹੋਣਗੇ। ਔਰ ਟ੍ਰੈਫਿਕ ਦਾ ਜਿਹੜਾ ਡਿਵਰਸ਼ਨ ਹੈ, ਉੱਥੇ ਆ ਕੇ ਇੱਕਦਮ ਟ੍ਰੈਫਿਕ ਜਿਹੜਾ ਉਹ ਸਟਕ ਆਫ ਹੋ ਜਾਂਦਾ, ਔਰ ਉਹਦੇ ਨਾਲ ਨਾਲ ਜਦੋਂ ਟੋਏ ਅੱਗੇ ਨਜ਼ਰ ਆਉਂਦੇ ਨੇ ਤਾਂ ਉਹਦੇ ਨਾਲ ਕਿਤੇ ਨਾ ਕਿਤੇ ਜ਼ਿਆਦਾ ਮੁਸੀਬਤ ਜਿਹੜੀ ਹੈ ਉਹ ਰਾਹਗੀਰਾਂ ਨੂੰ ਕਰਨੀ ਪੈਂਦੀ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਸਾਫ਼ ਨਜ਼ਰ ਆਉਂਦਾ ਹੋਵੇਗਾ ਵੀ ਗੱਡੀਆਂ ਦੀਆਂ ਬ੍ਰੇਕਾਂ ਕਿਸ ਢੰਗ ਨਾਲ ਇੱਥੇ ਲੱਗ ਜਾਂਦੀਆਂ। ਔਰ ਟੋਏ ਇਹ ਅੱਜ ਦੇ ਨਹੀਂ ਹੈ, ਤਕਰੀਬਨ ਛੇ ਮਹੀਨੇ ਪਹਿਲਾਂ, ਸਾਲ ਪਹਿਲਾਂ ਦੀ ਅਗਰ ਗੱਲ ਕਰੀਏ ਤਾਂ ਟੋਏ ਜਿਹੜੇ ਜਿਉਂ ਦੇ ਤਿਉਂ ਤੁਹਾਨੂੰ ਸੜਕ ਤੇ ਨਜ਼ਰ ਆਉਂਦੇ ਦਿਖਾਈ ਦਿੰਦੇ ਹੋਣਗੇ। ਔਰ ਇਹ ਟੋਇਆਂ ਦਾ ਜਿਹੜਾ ਹੱਲ ਹੈ ਉਹ ਪਤਾ ਨਹੀਂ ਕਿਉਂ ਆਖਿਰਕਾਰ ਜਾਂ ਪ੍ਰਸ਼ਾਸਨ ਇਸ ਸੜਕ ਤੋਂ ਨਾਰਾਜ਼ ਆ ਜਾਂ ਜਿਹੜੀ ਸਮਾਰਟ ਸਿਟੀ ਹੈ ਇਹ ਸੜਕ ਉਹਦੇ ਅਧੀਨ ਆਂਦੀ ਨਹੀਂ ਹੈ, ਜੋ ਮੈਨੂੰ ਲੱਗਦਾ, ਔਰ ਟੋਏ ਜਿਉਂ ਦੇ ਤਿਉਂ ਬਣੇ ਹੋਏ ਆ। ਸੋ ਇਹ ਤੁਹਾਨੂੰ ਐਂਟਰੀ ਦਿਖਾਈ ਆ ਅਸੀਂ ਜਲੰਧਰ ਤੋਂ, ਅੰਮ੍ਰਿਤਸਰ ਤੋਂ ਜਿਹੜੀ ਐਂਟਰੀ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜੇ ਵਹੀਕਲ ਨੇ, ਜਿਹੜੇ ਰਾਹਗੀਰ ਨੇ, ਉਹ ਇੱਥੋਂ ਐਂਟਰੀ ਲੈਂਦੇ ਨੇ ਲੁਧਿਆਣਾ ਸ਼ਹਿਰ ਲਈ ਜਾਣ ਦੇ। ਇੱਕ ਐਂਟਰੀ ਤੁਹਾਨੂੰ ਇਹ ਦਿਖਾਇਆ, ਅੱਖੀਂ ਤੁਹਾਨੂੰ ਹਾਲ ਦਿਖਾ ਰਹੇ ਆ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੋ। ਹੁਣ ਦੂਜੀ ਤਸਵੀਰ ਹੈ, ਤੁਹਾਨੂੰ ਇੱਕ ਐਂਟਰੀ ਦਿਖਾ ਰਹੇ ਆ ਦਿੱਲੀ ਰੋਡ ਤੋਂ ਜਿਹੜੀ ਐਂਟਰੀ ਹੁਣ ਲੁਧਿਆਣਾ ਸ਼ਹਿਰ ਨੂੰ ਹੁੰਦੀ ਹੈ, ਉਹਦੇ ਵੀ ਤੁਹਾਨੂੰ ਤਾਜ਼ਾ ਹਾਲਾਤ ਤੋਂ ਜਾਣੂ ਕਰਾਉਂਦੇ ਆ ਵੀ ਸਮਾਰਟ ਸਿਟੀ ਤੇ ਜਦੋਂ ਐਂਟਰ ਕਰਦੇ ਨੇ ਲੋਕ ਤਾਂ ਉਹਨਾਂ ਨੂੰ ਟੋਇਆਂ ਦਾ ਸਾਹਮਣਾ ਕਰਨਾ ਪੈਂਦਾ। ਤੁਹਾਨੂੰ ਅੱਗੇ ਵੀ ਲਾਈਵ ਤਸਵੀਰਾਂ ਦਿਖਾਉਂਦੇ ਹਾਂ। ਦਿੱਲੀ ਰੋਡ ਤੋਂ ਇਹ ਰੋਡ ਜਿਹੜੀ ਹੈ ਲੁਧਿਆਣੇ ਦੇ ਅੰਦਰ ਐਂਟਰ ਹੋ ਰਿਹਾ ਟ੍ਰੈਫਿਕ ਇੱਥੇ, ਔਰ ਇਹਦਾ ਵੀ ਹਾਲ ਉਹੀ ਹੈ ਜੋ ਤੁਹਾਨੂੰ ਜਲੰਧਰ ਰੋਡ ਦਾ ਦਿਖਾਇਆ ਵੀ ਐਂਟਰੀ ਤੇ ਪੁਆਇੰਟ ਦੇ ਉੱਤੇ ਤੁਹਾਨੂੰ ਟੋਏ ਨਜ਼ਰ ਆ ਰਹੇ ਨੇ, ਜਿੱਥੇ ਟ੍ਰੈਫਿਕ ਜਿਹੜਾ ਉਹ ਇੱਕ ਤਰ੍ਹਾਂ ਦਾ ਜਦੋਂ ਲੋਕ ਪਿੱਛੋਂ ਅੱਸੀ ਦੀ ਸਪੀਡ ਤੇ, ਐਵਰੇਜ ਸਪੀਡ ਤੇ ਆਉਂਦੇ ਨੇ, ਪਰ ਜਦੋਂ ਲੁਧਿਆਣੇ ਦੇ ਵਿੱਚ ਐਂਟਰੀ ਹੁੰਦੀ ਆ ਤਾਂ ਸਪੀਡ ਵੀਹ ਤੀਹ ਤੇ ਰਹਿ ਜਾਂਦੀ ਹੈ। ਸੋ ਇੱਕ ਤਰ੍ਹਾਂ ਦਾ ਜਿਹੜਾ ਰਾਹਗੀਰ ਹੈ ਉਹਨੂੰ ਝਟਕਾ ਲੱਗਦਾ ਵੀ ਜਦੋਂ ਰੋਡਸ ਐਡੀ ਵਧੀਆ ਪਿਛਲੀਆਂ ਬਣੀਆਂ ਹੋਈਆਂ ਤੇ ਲੁਧਿਆਣੇ ਦੀ ਰੋਡਸ ਨੂੰ ਕੀ ਪ੍ਰੋਬਲਮ ਆ। ਹਾਲਾਂਕਿ ਸਮਾਰਟ ਸਿਟੀ ਦੇ ਅੰਤਰਗਤ ਜਿਹੜਾ ਇਹ ਸਾਡਾ ਲੁਧਿਆਣਾ ਸ਼ਹਿਰ ਆਉਂਦਾ, ਪਰ ਰੋਡਸ ਜਿਹੜੀਆਂ ਨੇ ਲਗਾਤਾਰ ਟੁੱਟ ਰਹੀਆਂ ਨੇ, ਉਹਨਾਂ ਦਾ ਜਿਹੜੀ ਸਾਂਭ ਸੰਭਾਲ ਆ ਜਾਂ ਉਹਨਾਂ ਨੂੰ ਸਮੇਂ ਸਿਰ ਦਰੁਸਤ ਜਿਹੜਾ ਨਹੀਂ ਕੀਤਾ ਜਾ ਰਿਹਾ। ਹੁਣ ਇਹ ਪ੍ਰਸ਼ਾਸਨ ਦੀ ਨਾਕਾਮੀ ਕਹੀਏ ਜਾਂ ਇਹਨੂੰ ਕੀ ਕਹੀਏ, ਤੁਸੀਂ ਆਪ ਲੋਕ ਸਮਝ ਸਕਦੇ ਹੋ। ਔਰ ਸਾਡਾ ਇੱਕੋ ਇੱਕ ਮਕਸਦ ਹੈ ਵੀ ਲੁਧਿਆਣੇ ਸ਼ਹਿਰ ਦੀਆਂ ਜਿਹੜੀਆਂ ਵੀ ਪ੍ਰੋਬਲਮਸ ਨੇ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਅਗਰ ਤੁਸੀਂ ਵੀ ਚਾਹੁੰਦੇ ਹੋ ਵੀ ਤੁਹਾਡੇ ਏਰੀਏ ਦੇ ਵਿੱਚ ਕਿਸੇ ਤਰ੍ਹਾਂ ਦੀ ਇੱਦਾਂ ਦੀ ਕੋਈ ਕੰਪਲੀਟ ਹੈ ਜਾਂ ਕਿਸੇ ਤਰ੍ਹਾਂ ਦੀ ਪ੍ਰਸ਼ਾਸਨ ਦੀ ਅਣਗਹਿਲੀ ਹੈ ਜਾਂ ਕਿ ਉਹ ਸਹੀ ਢੰਗ ਨਾਲ ਆਪਣਾ ਪ੍ਰੋਪਰ ਕੰਮ ਨਹੀਂ ਕਰ ਰਹੇ, ਸੌ ਪਰਸੈਂਟ ਕੰਮ ਨਹੀਂ ਦੇ ਰਹੇ, ਤਾਂ ਤੁਸੀਂ ਸਾਡੇ ਇਸ ਚੈਨਲ ਨੂੰ ਅ, ਕਮੈਂਟਾਂ ਦੇ ਰਾਹੀਂ ਆਪਣੀ ਪ੍ਰੋਬਲਮ ਜਿਹੜੀਆਂ ਉਹ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਔਰ ਸਾਡਾ ਫਰਜ਼ ਬਣਦਾ ਵੀ ਜਿਹੜੇ ਲੋਕ ਸਾਡੇ ਨਾਲ ਜੁੜੇ ਨੇ, ਜਿਹੜੇ ਸਰੋਤੇ ਸਾਡੇ ਚੈਨਲ ਦੇ ਨਾਲ ਜੁੜੇ ਨੇ, ਅਗਰ ਉਹਨਾਂ ਦੀਆਂ ਪ੍ਰੋਬਲਮ ਨੂੰ ਅਸੀਂ ਜਗ ਜ਼ਾਹਿਰ ਕਰਾਂਗੇ, ਅਗਰ ਅਫਸਰ ਸਾਹਿਬਾਨਾਂ ਦੀ ਨਜ਼ਰ ਦੇ ਵਿੱਚ ਉਹ ਪ੍ਰੋਬਲਮਸ ਲੈ ਕੇ ਆਵਾਂਗੇ, ਤਾਂ ਉਹਦੇ ਨਾਲ ਲੁਧਿਆਣੇ ਦੀ ਸ਼ਹਿਰ ਦੀ ਤਰੱਕੀ ਦੇ ਨਾਲ ਨਾਲ ਤੁਹਾਡੇ ਏਰੀਏ ਦੀ ਤਰੱਕੀ ਔਰ ਤੁਹਾਡੇ ਏਰੀਏ ਦੀ ਸਾਫ਼ ਸੁਥਰੀ ਜਿਹੜੀ ਛਵੀ ਹੈ ਉਹ ਇੱਕ ਤਰ੍ਹਾਂ ਦੀ ਸਾਹਮਣੇ ਆਏਗੀ। ਸੋ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਪ੍ਰਸ਼ਾਸਨ ਨੂੰ ਲੈ ਕੇ, ਕਾਰਪੋਰੇਸ਼ਨ ਨੂੰ ਲੈ ਕੇ, ਕਮੈਂਟਾਂ ਦੇ ਵਿੱਚ ਜ਼ਰੂਰ ਆਪਣੀ ਰਾਏ ਦਿਓ। ਅਸੀਂ ਤੁਹਾਡੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਜ਼ਰੂਰ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਔਰ ਜਿੰਨਾ ਹੋ ਸਕੇ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਤੱਕ ਜਾਂ ਪ੍ਰਸ਼ਾਸਨ ਦੇ ਮੁਲਾਜ਼ਮਾਂ ਤੱਕ ਤੁਹਾਡੀ ਗੱਲ ਰੱਖੀ ਜਾਏਗੀ ਔਰ ਉਹਦਾ ਜਲਦ ਤੋਂ ਜਲਦ ਨਿਵਾਰਨ ਕਰਵਾਇਆ ਜਾਏਗਾ। ਬਾਈ ਅ, ਮੇਰੇ ਕੋਲ ਆਇਆ, ਮੈਂ ਖਬਰ ਕਰਨ ਆਇਆ ਸੀਗਾ। ਮੈਨੂੰ ਬਾਈ ਪੁੱਛਦਾ ਵੀ ਅ, ਕੀ ਗੱਲ ਵੀ ਕਾਹਦੀ ਖਬਰ ਕਰਨ ਆਏ ਹੋ? ਮੈਂ ਕਿਹਾ ਯਾਰ ਆਹ ਸੜਕਾਂ ਟੁੱਟੀਆਂ ਨੇ, ਲੋਕਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ। ਤੇ ਬਾਈ ਦਾ ਜਵਾਬ ਸੀ ਵੀ ਜਿਹੜਾ ਕਰੋੜਾਂ ਰੁਪਈਆ ਅ, ਪ੍ਰਸ਼ਾਸਨ ਨੂੰ ਆਉਂਦਾ ਜਾਂ ਸਰਕਾਰਾਂ ਨੂੰ ਆਉਂਦਾ, ਉਹ ਆਖਿਰਕਾਰ ਜਾਂਦਾ ਕਿੱਥੇ ਹੈ? ਜਦ ਇਹ ਸ਼ਖਸ ਇੰਨੀ ਗੱਲ ਸੋਚ ਸਕਦਾ ਹੈ ਤੇ ਫਿਰ ਆਪਾਂ ਕਿਉਂ ਨਹੀਂ ਸੋਚ ਸਕਦੇ? ਕਿੱਦਾਂ ਆਇਆ ਵੀ ਅ, ਜਦੋਂ ਤੁਸੀਂ ਸਵਾਲ ਪੁੱਛਿਆ ਵੀ ਸਰਕਾਰਾਂ ਦਾ ਪੈਸਾ ਉਹ ਜਾਂਦਾ ਕਿੱਥੇ?
ਕਿਉਂਕਿ ਆਪਾਂ ਨਿਊਜ਼ ਸੁਣਿਆ ਸੀ, ਬਸ ਤਾਂ ਹੀ ਕਰਕੇ ਆਇਆ, ਹੋਰ ਕੀ ਆ।
ਹੂੰ ਹੂੰ।
ਨਿਊਜ਼ ਤੇ ਪਤਾ ਲੱਗਦਾ ਬੰਦੇ ਨੂੰ, ਹੋਰ ਆਮ ਬੰਦੇ ਨੂੰ ਕੀ ਪਤਾ ਕੁਛ।
ਨਹੀਂ, ਹੁਣ ਤੁਸੀਂ ਹੁਣ ਮਿਹਨਤ ਕਸ਼ ਬੰਦੇ ਹੋ, ਤੁਸੀਂ ਮਿਹਨਤ ਕਰ ਰਹੇ ਹੋ ਤੇ ਇੱਥੇ ਤੁਸੀਂ ਸਟਾਲ ਲਗਾਇਆ ਹੋਇਆ ਚਾਹ ਵਗੈਰਾ ਦਾ। ਅ, ਲੱਗਦਾ ਵੀ ਪ੍ਰਸ਼ਾਸਨ ਜਾਂ ਸਰਕਾਰਾਂ ਜੇ ਸਹੀ ਢੰਗ ਨਾਲ ਕੰਮ ਕਰਨਗੇ, ਤੁਹਾਡੇ ਵਰਗੇ ਲੋਕਾਂ ਨੂੰ ਵੀ ਹੋਰ ਅੱਛਾ ਰੋਜ਼ਗਾਰ ਮਿਲ ਸਕਦਾ?
ਅਸੀਂ ਗਰੀਬ ਬੰਦੇ ਕੀ ਕਹਿ ਸਕਦੇ ਇਹਨਾਂ ਪ੍ਰਸ਼ਾਸਨ ਨੂੰ, ਕੁਛ ਕਿਸੇ ਨੂੰ ਨਹੀਂ ਕਹਿ ਸਕਦੇ।
ਹੂੰ।
ਅਸੀਂ ਰੋਟੀ ਮਿਹਨਤ ਕਰਕੇ ਖਾਣੀ ਹੈ ਬਸ, ਹੈ ਕੀ ਹੈ।
ਤਾਂ ਤੁਹਾਨੂੰ ਲੱਗਦਾ ਸੜਕਾਂ ਵਗੈਰਾ ਜਿਹੜੀਆਂ ਨੇ ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ?
ਹੁਣ ਸਾਡੇ ਕਹਿਣ ਨਾਲ ਕੀ ਹੋਣਾ ਭਾਈ, ਕਿ ਅਸੀਂ ਕੀ ਕਵਾਂਗੇ? ਤੁਸੀਂ ਆਪ ਹੀ ਘੁੰਮਦੇ ਹੋ, ਅਸੀਂ ਤਾਂ ਕੁਛ ਕਹਿ ਵੀ ਨਹੀਂ ਸਕਦੇ।
ਹੂੰ। ਨਹੀਂ, ਤੁਹਾਡੀ ਗੱਲ ਲੋਕ ਸੁਣਨਗੇ, ਅਫਸਰ ਸੁਣਨਗੇ, ਅਫਸਰ ਸਾਹਿਬਾਨ ਸੁਣਨਗੇ।
ਲੋਕ ਭਾਈ ਅਫਸਰ ਸਭ ਸੁਣਨਗੇ, ਬਸ ਸ- ਪ੍ਰਮਾਤਮਾ ਸੁਣੇ, ਲੋਕ ਸੁਣਨ ਨੂੰ ਨਾ ਸੁਣਨ।
ਨਹੀਂ, ਚੰਗਾ ਸ਼ਹਿਰ ਹੋਊਗਾ ਤੇ ਲੋਕ ਵੀ ਚੰਗੇ ਹੋਣਗੇ।
ਕਿਸੇ ਨੂੰ ਵੀ ਵਧੀਆ ਲੱਗੂਗਾ ਜੀ, ਕੱਪੜੇ ਵਧੀਆ ਪਾਏ ਕਿਸੇ ਨੂੰ ਨਹੀਂ ਸੋਹਣਾ ਲੱਗਦਾ ਹੈ।
ਹਾਂ।
ਆਪਣਾ ਘਰ ਇਹ ਘਰ ਹੀ ਆਪਣਾ ਘਰ ਸੋਹਣਾ ਲੱਗੇ ਤਾਂ ਕਿਸੇ ਨੂੰ ਮਾੜਾ ਲੱਗੂਗਾ?
ਹੁਣ ਤੁਸੀਂ ਵੀ ਦੇਖੋ ਆਪਣੀ ਦੁਕਾਨਦਾਰੀ ਸਜਾਈ ਹੈ ਤੇ ਤੁਹਾਡੇ ਹੱਥ 'ਚ ਝਾੜੂ ਹੈ, ਤੁਸੀਂ ਪਹਿਲਾਂ ਪਾਣੀ ਛਿੜਕਿਆ, ਫਿਰ ਝਾੜੂ ਮਾਰਿਆ, ਤੋ ਤੁਸੀਂ ਵੀ ਜ਼ਿੰਮੇਵਾਰੀ ਸਮਝੀ ਨਾ ਆਪਣੀ ਵੀ ਇਹ ਸਾਫ਼ ਸੁਥਰਾ ਰਹੇਗਾ ਤੇ ਗਾਹਕ ਆਏਗਾ।
ਪਰ ਜਿੱਥੇ ਬੈਠ ਬੈਠਾਂਗੇ ਤਾਂ ਹੁਣ ਉਹੀ ਘਰ ਆਪਣਾ, ਉਹਨੂੰ ਹੀ ਸਾਫ਼ ਰੱਖਾਂਗੇ ਤਾਂ ਹੀ ਗਾਹਕ ਆਊਗਾ।
ਬਹੁਤ ਬਹੁਤ ਧੰਨਵਾਦ। ਸੋ ਬੜੀ ਵੱਡੀ ਗੱਲ ਹੈ ਵੀ ਆਪਣਾ ਆਪ ਸਾਫ਼ ਸੁਥਰਾ ਰੱਖਾਂਗੇ ਤਾਂ ਲੋਕ ਵੀ ਸਾਫ਼ ਸੁਥਰੇ ਰਹਿਣਗੇ ਔਰ ਸਾਫ਼ ਸੁਥਰੇ ਲੋਕ ਤੁਹਾਡੇ ਕੋਲ ਆਉਣਗੇ। ਸਾਫ਼ ਸੁਥਰੀ ਛਵੀ ਰਹੇਗੀ ਤਾਂ ਸਾਫ਼ ਸੁਥਰਾ ਸਮਾਨ ਰਹੇਗਾ ਤੇ ਲੋਕ ਵੀ ਆ ਕੇ ਇੱਥੇ ਗੁਰੇਜ਼ ਨਹੀਂ ਕਰਨਗੇ। ਇਸੇ ਤਰ੍ਹਾਂ ਅਗਰ ਲੁਧਿਆਣਾ ਸ਼ਹਿਰ ਸਾਫ਼ ਸੁਥਰਾ ਰਹੇਗਾ, ਲੁਧਿਆਣੇ ਸ਼ਹਿਰ ਦੀ ਜਿਹੜੀ ਸੁੰਦਰਤਾ ਹੈ ਉਹ ਲੋਕਾਂ ਤੱਕ ਜਾਏਗੀ, ਤਾਂ ਅਮੂਮਨ ਹੈ ਜਿਹੜੀ ਸਮਾਰਟ ਸਿਟੀ ਲੋਕ ਕਹਿੰਦੇ ਨੇ ਉਹ ਵਾਕਈ ਇੱਕ ਤਰ੍ਹਾਂ ਦਾ ਸਮਾਰਟ ਸਿਟੀ ਬਣ ਕੇ ਸਾਹਮਣੇ ਆਏਗੀ।